ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ 22 ਵਿਸਵੇ ਹੈ। ਫਰੰਟ ਤੁਸੀਂ ਸਾਰੇ ਦੇਖ ਹੀ ਲਈ ਹੈ ਜੀ। ਫਰੰਟ ਤੇ ਲੋਹੇ ਦਾ ਵੱਡਾ ਗੇਟ ਲੱਗਾ ਹੈ ਜੀ। ਜਿੱਦਾਂ ਮਰਜ਼ੀ ਤੁਸੀਂ ਜਿੰਨੀਆਂ ਮਰਜ਼ੀ ਗੱਡੀਆਂ ਅੰਦਰ ਖੜਾ ਸਕਦੇ ਹੋ। ਐਂਟਰੀ ਤੇ ਖੁੱਲ੍ਹਾ ਡੁੱਲਾ ਵਿਹੜਾ ਬਣਿਆ ਹੋਇਆ ਜੀ। ਬਾਹਰਲੇ ਪਾਸੇ ਇੱਕ ਸਾਈਡ ਤੇ ਵਾਸ਼ਰੂਮ ਬਣਾਏ ਹੋਏ ਹਨ। ਵਾਸ਼ਰੂਮ ਵਿੱਚ ਸਾਰੀ ਅੰਦਰਲੇ ਪਾਸੇ ਦੀਵਾਰ ਤੇ ਤੇ ਬਾਹਰਲੇ ਪਾਸੇ ਸਾਰੀ ਟਾਇਲ ਲੱਗੀ ਹੋਈ ਹੈ। ਐਲੂਮੀਨੀਅਮ ਦਰਵਾਜ਼ੇ ਲੱਗੇ ਹੋਏ ਨੇ ਜੀ ਤੇ ਬਾਹਰ ਵਾਸ਼ ਬੇਸਿਨ ਲੱਗਾ ਹੋਇਆ। ਆਹ ਦੇਖੋ ਜੀ, ਖੁੱਲ੍ਹਾ ਡੁੱਲੇ ਵਾਸ਼ਰੂਮ ਬਣੇ ਹੋਏ ਨੇ। ਟੋਟਲ ਸਾਰੀ ਟਾਇਲ ਲੱਗੀ ਹੋਈ ਹੈ ਦੀਵਾਰ ਤੇ, ਛੱਤ ਤੱਕ ਟਾਇਲ ਲੱਗੀ ਹੋਈ ਹੈ। ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ ਸਾਰੀ। ਬਾਕੀ ਤੁਸੀਂ ਵੀਡੀਓ ਵਿੱਚ ਸਾਰਾ ਦੇਖ ਹੀ ਰਹੇ ਹੋ ਜੀ। ਕੁਛ ਏਰੀਏ ਵਿੱਚ ਵਿਹੜੇ ਤੋਂ ਉੱਪਰ ਚੱਕ ਕੇ ਘਰ ਬਣਾਇਆ ਹੋਇਆ, ਕੁਛ ਏਰੀਏ ਵਿੱਚ ਕੱਚੀ ਜਗ੍ਹਾ ਛੱਡੀ ਹੋਈ ਹੈ ਸਬਜ਼ੀਆਂ ਵਗੈਰਾ ਉਗਾਉਣ ਨੂੰ ਤੇ ਕੁਝ ਜਗ੍ਹਾ ਵਿੱਚ ਪਸ਼ੂ ਰੱਖੇ ਹੋਏ ਨੇ। ਤੁਹਾਨੂੰ ਵਾਰੀ-ਵਾਰੀ ਸਾਰਾ ਦਿਖਾਉਂਦੇ ਹਾਂ। ਪਹਿਲਾਂ ਤੁਹਾਨੂੰ ਸਾਰਾ ਅੰਦਰੋਂ ਘਰ ਦਿਖਾ ਦਿੰਦੇ ਹਾਂ ਜੀ। ਘਰ ਦਾ ਰੇਟ ਮਾਲਕਾਂ ਨੇ ਬਹੁਤ ਘੱਟ ਰੱਖਿਆ ਹੋਇਆ ਜੀ। ਜਿਸ ਹਿਸਾਬ ਨਾਲ ਜਗ੍ਹਾ, ਉਸ ਹਿਸਾਬ ਨਾਲ ਰੇਟ ਬਹੁਤ ਘੱਟ ਹੈ। ਆਹ ਦੇਖੋ ਜੀ, ਇੱਧਰਲੇ ਪਾਸੇ ਰਸੋਈ ਬਣਾਈ ਹੋਈ ਹੈ। ਰਸੋਈ ਵੀ ਕਾਫੀ ਖੁੱਲ੍ਹੀ ਡੁੱਲੀ ਬਣਾਈ ਹੋਈ ਜੀ। ਮਾਲਕਾਂ ਦਾ ਮੋਬਾਈਲ ਨੰਬਰ ਵੀ ਤੁਸੀਂ ਨੋਟ ਕਰ ਲਓ, 8437861123। ਇਹ ਜੀ ਮਾਲਕਾਂ ਦਾ ਨੰਬਰ ਹੈ। ਤੁਸੀਂ ਕੁਛ ਵੀ ਘਰ ਬਾਰੇ ਪੁੱਛਣਾ ਹੋਵੇ, ਰੇਟ ਦੀ ਜਾਂ ਪ੍ਰੋਪਰ ਲੋਕੇਸ਼ਨ ਦੀ ਗੱਲ ਕਰਨੀ ਹੋਵੇ, ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ ਜੀ। ਇੱਧਰਲੇ ਪਾਸੇ ਬਰਾਂਡਾ ਬਣਾਇਆ ਹੋਇਆ। ਬਰਾਂਡੇ ਵਿੱਚ ਪੱਥਰ ਲੱਗਾ ਹੋਇਆ ਫਰਸ਼ ਤੇ। ਘਰ ਵਿੱਚ ਸਮਰਸੀਬਲ ਬੋਰ ਵੀ ਹੋਇਆ ਹੈ ਜੀ। ਬਾਕੀ ਤੁਹਾਨੂੰ ਕਮਰੇ ਵੀ ਦਿਖਾ ਦਿੰਦੇ ਆ। ਆਹ ਦੇਖੋ ਜੀ, ਇੱਕ ਕਮਰਾ ਬਣਿਆ ਹੋਇਆ। ਆਹ ਵੀ ਕਮਰਾ ਬਹੁਤ ਖੁੱਲ੍ਹਾ ਡੁੱਲਾ ਬਣਿਆ ਹੋਇਆ। ਮਾਲਕ ਇਹਨੂੰ ਸਟੋਰ ਰੂਮ ਯੂਜ਼ ਕਰ ਰਹੇ ਨੇ। ਇਹਦੇ ਨਾਲ ਹੀ ਦੂਜਾ ਕਮਰਾ ਬਣਿਆ ਹੋਇਆ।
ਇਹ ਵੀ ਕਮਰਾ ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੈ ਜੀ। ਸਾਰੇ ਘਰ ਵਿੱਚ ਰੰਗ ਰੋਗਨ ਦਾ ਕੰਮ ਹੋਇਆ ਹੋਇਆ, ਸਮਰਸੀਬਲ ਬੋਰ ਲੱਗਾ ਹੋਇਆ। ਜਗ੍ਹਾ ਤੁਹਾਨੂੰ ਦੱਸ ਦਿੱਤੀ ਸੀ ਪਹਿਲਾਂ ਹੀ, 22 ਵਿਸਵੇ ਜਗ੍ਹਾ ਹੈ ਜੀ। ਇਸ ਕਮਰੇ ਦੇ ਨਾਲ ਹੀ ਤੀਜਾ ਕਮਰਾ ਬਣਿਆ ਹੋਇਆ, ਤੁਹਾਨੂੰ ਤੀਜਾ ਕਮਰਾ ਵੀ ਦਿਖਾ ਦਿੰਦੇ ਹਾਂ। ਘਰ ਦਾ ਐਡਰੈਸ ਵੀ ਤੁਹਾਨੂੰ ਦੱਸ ਦਿੰਦੇ ਹਾਂ ਜੀ। ਆਹ ਜੀ ਤੀਜਾ ਕਮਰਾ ਬਣਿਆ ਹੋਇਆ। ਇਹ ਵੀ ਕਮਰਾ ਬਾਕੀ ਕਮਰਿਆਂ ਵਾਂਗੂ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ। ਘਰ ਦਾ ਐਡਰੈਸ ਹੈ ਜੀ ਪਿੰਡ ਬੇਰ ਖੁਰਦ, ਜ਼ਿਲ੍ਹਾ ਲੁਧਿਆਣਾ। ਇਹ ਜੀ ਘਰ ਦਾ ਐਡਰੈਸ ਹੈ। ਬਾਕੀ ਪ੍ਰੋਪਰ ਐਡਰੈਸ ਅਗਰ ਤੁਸੀਂ ਪੁੱਛਣਾ ਹੋਰ ਵੀ ਕੁਛ ਤਾਂ ਮਾਲਕਾਂ ਦੇ ਨੰਬਰ 'ਤੇ ਫੋਨ ਕਰਕੇ ਪੁੱਛ ਸਕਦੇ ਹੋ। ਮਾਲਕਾਂ ਦਾ ਨੰਬਰ 8437861123, ਇਹ ਜੀ ਮਾਲਕਾਂ ਦਾ ਨੰਬਰ ਹੈ। ਇੱਧਰਲੇ ਪਾਸੇ ਮਾਲਕਾਂ ਨੇ ਪਸ਼ੂਆਂ ਨੂੰ ਰੱਖਿਆ ਹੋਇਆ ਜੀ, ਸ਼ੈੱਡ ਪਾਏ ਹੋਏ ਨੇ, ਉਹਦੇ ਨਾਲ ਹੀ ਕਮਰਾ ਬਣਾਇਆ ਹੋਇਆ ਤੂੜੀ ਵਗੈਰਾ ਵਾਸਤੇ। ਤੁਹਾਨੂੰ ਉਹ ਵੀ ਕਮਰਾ ਦਿਖਾ ਦਿੰਦੇ ਹਾਂ। ਇਹ ਵੀ ਬਹੁਤ ਵੱਡਾ ਹਾਲ ਕਮਰਾ ਬਣਿਆ ਹੋਇਆ ਜੀ। ਬਾਕੀ ਤੁਸੀਂ ਵੀਡੀਓ ਵਿੱਚ ਸਾਰਾ ਦੇਖ ਹੀ ਰਹੇ ਹੋ। ਬਾਕੀ ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਇੱਕ ਸਾਈਡ 'ਤੇ ਮਾਲਕਾਂ ਨੇ ਕੱਚੀ ਜਗ੍ਹਾ ਰੱਖੀ ਹੋਈ ਹੈ ਸਬਜ਼ੀਆਂ ਵਗੈਰਾ ਉਗਾਉਣ ਨੂੰ। ਆਹ ਦੇਖੋ ਜੀ, ਆਹ ਸਾਰਾ ਜਿੱਥੇ ਕੈਮਰਾ ਘੁਮਾ ਰਹੇ ਆ, ਇਹ ਸਾਰਾ ਏਰੀਏ ਵਿੱਚ ਸਬਜ਼ੀ ਉਗਾਉਣ ਨੂੰ ਜਗ੍ਹਾ ਛੱਡੀ ਹੋਈ ਹੈ। ਘਰ ਪੂਰਾ ਆਬਾਦੀ ਦੇ ਵਿੱਚ ਬਣਿਆ ਹੈ ਜੀ। ਡਿਮਾਂਡ ਮਾਲਕਾਂ ਨੇ 40 ਲੱਖ ਰੁਪਏ ਰੱਖੀ ਹੈ। ਬਾਕੀ ਮੌਕੇ 'ਤੇ ਉੱਪਰ ਨੀਚੇ ਹੋ ਜਾਏਗਾ ਰੇਟ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।